ਵਿਲਕਾ ਟਾਈ ਕਰੋ ਇੱਕ ਪੂਰਾ ਵਾਟਰੈਕਟਰ ਭਾਗ ਨੂੰ ਵਜਾ ਕਿਸ ਤਰ੍ਹਾਂ ਦੀ ਸਥਿਤੀ ਟੈਕਟਰ ਟੈਂਸ਼ਨ ਦੀ ਵਰਤੋਂ ਹੋਈ ਕਿਤੇ ਮੈਂ ਪਹਿਲਾਂ ਤਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਮਾਨਯੋਗ ਸਾਡੇ ਲਾਲਚੰਦ ਗਟਾਰੂ ਚੰਕਰੀ ਵਨ ਮੰਤਰੀ ਸਾਹਿਬ ਤੇ ਸਾਡੇ ਮੁਖਸਰ ਸਾਹਿਬ ਦੇ ਐਮ ਐਲ ਏ ਸਰਦਾਰ ਜਗਦੀਪ ਸਿੰਘ ਕਬਰਾਰ ਜੀ ਤੇ ਮੈਡਮ ਬਲਜੀਤ ਕੌਰ ਬਲਜੀਤ ਕੌਰ ਜੀ ਸਾਡੇ ਸਮਾਜਿਕ ਸਿੱਖਿਆ ਮੰਤਰੀ ਸਰਦਾਰ ਕੁੜੀਆਂ ਸਾਹਿਬ ਗੁਰਮੀਤ ਸਿੰਘ ਕੁੜੀਆਂ ਸਾਹਿਬ ਖੇਤੀਬਾੜੀ ਮੰਤਰੀ ਇਹਨਾਂ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦਾ ਹਾਂ ਕਿਉਂਕਿ ਇਹਨਾਂ ਵੱਲੋਂ ਸਾਰੇ ਏਰੀਆ ਨੂੰ ਪੰਚਾਇਤਾਂ ਨੂੰ ਲਿੰਕ ਰੋਡਾਂ ਨੂੰ ਸਰਕਾਰੀ ਅਦਾਰਿਆਂ ਨੂੰ ਪਲਾਂਟੇਸ਼ਨ ਕਰਨ ਲਈ ਵੱਧ ਤੋਂ ਵੱਧ ਉਤਸ਼ਾਹ ਕੀਤਾ ਜਾਂਦਾ ਹੈ ਕਿਉਂਕਿ ਉਹ ਖਾਲੀ ਪਈਆਂ ਜਿਹੜੇ ਰਕਬੇ ਹੈਗੇ ਆ ਤੇ ਜਿਹੜੇ ਹੈਗੇ ਉੱਥੇ ਵੱਧ ਤੋਂ ਵੱਧ ਸਾਡੇ ਵੱਲੋਂ ਫ੍ਰੀ বন ਵਿਭਾਗ ਤੋਂ ਬੂਟੇ ਲੈ ਕੇ ਆਪਦੇ ਡਿਪਾਰਟਮੈਂਟਾਂ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਉਹ ਬੂਟੇ ਲਾਉਣ ਅਤੇ ਪੰਜਾਬ ਨੂੰ ਉਸੇ ਅਸੀਂ ਸਟੇਜ ਤੇ ਲਿਆ ਚੱਕੀਏ ਕਿ ਪੰਜਾਬ ਨੂੰ ਅਸੀਂ ਹਰਾ ਬਣਾ ਸਕੀਏ। ਭਾਵੇਂ ਬੂਟੇ ਵੀ ਲਾਏ ਜਾਂਦੇ ਆ ਲੋਕਾਂ ਦੇ ਵਿੱਚ ਅਸੀਂ ਲੋਕਾਂ ਨੂੰ ਪਿੰਡ ਲੈਵਲ ਤੇ ਸਾਰਿਆਂ ਨੂੰ ਤੇ ਪੋਲੀਟਿਕਲੀ ਪਾਰਟੀਆਂ ਨੂੰ ਵੀ ਤੇ ਜਿਹੜੇ ਸਾਡੇ ਯੂਥ ਕਲੱਬ ਦੇ ਤੇ ਐਨਜੀਓ ਨੂੰ ਬੇਨਤੀ ਕਰਾਂਗਾ ਵੀ ਉਹ ਇਸ ਜਿਹੜੀ ਹੈਗੀ ਆ ਮਹਿਮ ਨੂੰ ਹਰਿਆਵਲ ਮਹਿਨ ਮਾ ਜਿਹੜੀ ਸਾਰੀ ਆਪਾਂ ਜੂਨ ਜੁਲਾਈ ਮਹੀਨੇ ਦੇ ਵਿੱਚ ਸ੍ਰੇਕ ਪਿੰਡ ਦੇ ਵਿੱਚ ਅਲੱਗ-ਅਲੱਗ ਕੌਂਸਲਸੀ ਚੌਂਸੀ ਦੇ ਵਿੱਚ ਇੱਕ ਏਰੀਏ ਦੇ ਵਿੱਚ ਹਰੇਕ ਐਮਐਲਏ ਸਾਹਿਬ ਦੇ ਰਾਹੀਂ ਅਸੀਂ ਵਣ ਮਹਾਉਸਮ ਮਨਾਉਣਾ ਅਸੀਂ ਇੱਕ ਇੱਕ ਕਿਲਾ ਜਾਂ ਅੱਧਾ ਕਿਲਾ ਜਾਂ ਚਾਰ ਕਨਾਲਾਂ ਦੇ ਵਿੱਚ ਅਸੀਂ ਉੱਥੇ ਇੱਕ ਇੱਕ ਪੂਰਾ ਕੰਪੈਕਟ ਏਰੀਆ ਦੇ ਵਿੱਚ ਵਣ ਮਹਾ ਉਸ ਬਣਾਉਣਾ ਹੈ ਜਿਹਦੇ ਵਿੱਚ ਅਸੀਂ ਸਕੂਲਾਂ ਦੇ ਬੱਚੇ ਸ਼ਾਮਲ ਕਰਕੇ ਉਹਨਾਂ ਨੂੰ ਪਲਾਂਟੇਸ਼ਨ ਕਰਨ ਦੀ ਵਿਧੀ ਬਾਰੇ ਵੀ ਪੂਰੀ ਜਾਣਕਾਰੀ ਦੇਵਾਂਗੇ। ਮੋਸਤੁਕਲੇ ਪ੍ਰਕਿਰਿਆ ਕੀ ਹੈ ਕਿ ਜਿਹੜਾ ਲੋਕ ਜਿਹੜੇ 5-10 ਰੁਪਏ ਲੈ ਕੇ ਜਿਹੜੀ ਪਾ ਸਕਦੇ ਉਹ ਉਹ ਜੀ ਸਾਡੀ ਨਰਸਰੀ ਦੇ ਵਿੱਚ ਆਪਣਾ ਆਧਾਰ ਕਾਰਡ ਲਿਜਾ ਕੇ 5 ਤੋਂ 10 ਜਿੰਨੇ ਵੀ ਬੂਟੇ ਉਹ ਸਹੀ ਸੰਭਾਲ ਕਰ ਸਕਦੇ ਆ ਆਪ ਦਾ ਉਹ ਬਾਇਓ ਡਾਟਾ ਆਧਾਰ ਕਾਰਡ ਦੀ ਕਾਪੀ ਦੇ ਕੇ ਉਹ ਉਥੇ ਰਜਿਸਟ੍ਰੇਸ਼ਨ ਕਰਾ ਕੇ ਉਸੇ ਟਾਈਮ ਹੀ ਉਹਨਾਂ ਨੂੰ ਜਿੰਨੇ ਬੂਟੇ ਚਾਹੀਦੇ ਆ 5 ਤੋਂ 10 ਚਾਹੇ ਉਹ ਮੋਟਰਾਂ ਤੇ ਲਾਉਣ ਚਾਹੇ ਉਹ ਆਪਦੀ ਖਾਲੀ ਥਾਵਾਂ ਤੇ ਲਾਉਣ ਚਾਹੇ ਆਪਦੇ ਘਰ ਵਿੱਚ ਲਾਉਣ ਉਹਨਾਂ ਨੂੰ ਜਿਹੜੀ ਜੀ ਵੀ ਤਰ੍ਹਾਂ ਦੇ ਬੂਟੇ ਚਾਹੀਦੇ ਹੋਣਗੇ ਬਨ ਵਿਭਾਗ ਦੀਆਂ કુલ ਇੱਥੇ 40 ਨਰਸਰੀਆਂ ਚੱਲ ਰਹੀਆਂ ਆ ਤੇ ਲਗਭਗ ਸਾਡੇ ਕੋਲੇ 41 ਲੱਖ ਦੇ ਕਰੀਬੀ ਬੂਟਾ ਹੈਗਾ ਕਿਸੇ ਨੂੰ ਵੀ ਬੂਟਿਆਂ ਸੰਬੰਧੀ ਕੋਈ ਵੀ ਪਰੇਸ਼ਾਨੀ ਨਹੀਂ ਆਉਂਦੀ ਦੀ ਇਹ ਇਹ ਸਰ ਸਾਡੀਆਂ ਜਿਹੜੀਆਂ ਰੋਡ ਸਾਈਡ ਪਲਾਂਟੇਸ਼ਨ ਜਾਂ ਨਹਿਰਾਂ ਤੇ ਜਿੱਥੇ ਪਾਣੀ ਪਾਉਣਾ ਮੁਸ਼ਕਲ ਹੈ ਜਾਂ ਡਰੇਨਾਂ ਦੇ ਉੱਪਰ ਉੱਥੇ ਪਾਣੀ ਨੂੰ ਲਿਜਾਣ ਲਈ ਵਰਕਰਸ ਨੂੰ ਜਿਹੜਾ ਹੈਗਾ ਉੱਥੇ ਇਹ ਪਲਾਂਟੇਸ਼ਨ ਕਰਨ ਲਈ ਬੂਟਿਆਂ ਨੂੰ ਕਿਸੇ ਕਦਰ ਦੀ ਉਹ ਖੁਸ਼ਕੀ ਦਾ ਨਾ ਸਾਹਮਣਾ ਕਰਨਾ ਪਵੇ ਉਹ 222 ਇਹਨਾਂ ਨੂੰ ਟੈਂਕਰ ਇਹ ਅਲੱਗ-ਅਲੱਗ ਜਿਨ੍ਹਾਂ ਵਿੱਚ ਭੇਜੇ ਜਾਂਦਾ ਕਿ ਉਹਨਾਂ ਜੋੜ ਜਿਹੜਾ ਹੈਗਾ ਵਣ ਭਾਗ ਤੋਂ ਜਿਹੜਾ ਉਹ ਐਫੈਕਟ ਜੋ ਟੈਕਰ ਜਿਹੜਾ ਹੈ ਓरिजिनल ਰਸੀਦੀਆ ਉੱਤੇ ਲੱਗਣੀ ਨੇ ਪੂਰੇ ਪੰਜਾਬ ਪਰ ਅਧਿਕਾਰਿਤ ਹੈ ਪੰਜਾਬ ਸਰਕਾਰوں ਨੂੰ ਬੜਾ ਵੱਡਾ ਉਤਸ਼ਾਹ ਦਿੱਤਾ ਜਾ ਰਿਹਾ ਹੈ ਮਸ਼ੀਨਰੀ ਦਿੱਤੀ ਜਾ ਰਹੀ ਹੈ ਵਣ ਭਾਗ ਨੂੰ ਇਹ ਉਮੀਦ ਕਰਦੇ ਆ ਕਿ ਵਣ ਭਾਗ ਉਹਨੂੰ ਇਮਾਨਦਾਰੀ ਨਾਲ ਕੰਮ ਕਰਕੇ ਜਿਹੜਾ ਆਪਣੇ ਬਰਖਤਾਂ ਦੀ ਰੇਸ਼ੋ ਘਟਦੀ ਜਾ ਰਹੀ ਸੀ ਉਹਨੂੰ ਪੂਰੀ ਕਰਨ ਦਾ ਪੂਰਾ ਯੋਗਦਾਨ ਪਾਊਗਾ ਮੈਂ ਮੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਰਕਾਰ ਬਣ ਤੋਂ ਬਾਅਦ ਦੂਜੀ ਵਾਰੀ ਮੁੱਖ ਸਰ ਦੇ ਵਿੱਚ ਦੁਬਾਰਾ ਟਰੈਕਟਰ ਦਿੱਤੇ ਹੈ ਕਿੰਟ ਜਿਹੜੇ ਬਨ ਭਾਗ ਨੇ ਆਪਣੀਆਂ ਜਿਹੜੀਆਂ ਪਾਣੀ ਸਪਰੇਅ ਕਰਨ ਵਾਲੀਆਂ ਟੈਂਕੀਆਂ ਦਿੱਤੀਆਂ ਇਹਦੇ ਨਾਲ ਬਹੁਤ ਵੱਡਾ ਇਲਾਕੇ ਨੂੰ ਫਾਇਦਾ ਹੋਊਗਾ ਤੇ ਇਲਾਕੇ ਦੇ ਵਿੱਚ ਜਿਹੜੇ ਹਰੇ ਹਰੇ ਪਾਇ ਪਰ ਇਹ ਦਰਖਤ ਹੋਣਗੇ ਤਾਂ ਉਹਦੇ ਨਾਲ ਮੌਸਮ ਤੇ ਵੀ ਅਸਰ ਪਊਗਾ ਜਿਹੜੀ بارش ਘੱਟਦੀ ਜਾ ਰਹੀ ਹੈ ਉਹਦਾ ਵੀ ਅਸਰ ਖਤਮ ਹੋਊਗਾ ਰੈਲ ਮੁਸਫਿਲ ਜਿਹੜਾ ਬਾਸਪੁਰ ਜਿਹੜਾ ਪਛੜਿਆ ਜਾਂਦਾ ਬਹੁਤ ਘੱਟ ਹਰ ਵਾਰ ਜਿਹੜੀ ਬਾਸ ਜਿਹੜੀ ਲੱਗਣ ਦੀ ਹੁੰਦੀ ਹੈ ਨਾ ਬਹੁਤ ਜਿਹੜਾ ਘੱਟ ਜਾਂਦੀ ਹੈ ਤਾਂ ਲੱਖਾਂ ਦਰਖਤਾਂ ਨਾਲ ਪਿੱਛੇ ਲੈ ਕੇ ਸਰਕਾਰ ਚੱਲਦੀ ਹੈ ਪਰ ਕਿਸੇ ਵੀ ਜਿਹੜੀ ਉਹ ਗ੍ਰਿੰਨ ਲਿਸਨ ਹੁੰਦਾ ਚਰਨੀ ਉਹਦੇ ਚ ਤੁਸੀਂ ਆਪ ਦੀ ਜਗ੍ਹਾ ਸੱਚੇ ਨੂੰ ਸਰਕਾਰ ਲਗਾਤਾਰ ਕੋਸ਼ਿਸ਼ ਕਰਦੀ ਹੈ ਕਿ ਵੱਧ ਵੱਧ ਬੂਟੇ ਜਿਹੜੇ ਉਹ ਲਾਹੀ ਜਾਣ ਮੈਂ ਹੁਣੇ ਹੀ ਗੱਲ ਕਰ ਰਿਹਾ ਸੀ ਕਿ 12 ਲੱਖ ਬੂਟਾ ਜਿਹੜਾ ਮੁਕਸਰ ਦੇ ਵਿੱਚ ਪਿਛਲੇ ਸਾਲ ਦੇ ਵਿੱਚ ਲੱਗਿਆ ਪਰ ਸਾਡੀ ਵੱਧ ਕਿਸਮ ਦੀ ਜੀ ਗੱਲ ਹੈ ਕਿ ਲੋਕਾਂ ਦਾ ਸਾਥ ਵੀ ਹੋਣਾ ਚਾਹੀਦਾ ਹੈ ਡਿਪਾਰਟਮੈਂਟ ਨੂੰ ਵੀ ਸੀਰੀਅਸ ਹੋਣਾ ਚਾਹੀਦਾ ਹੈ ਜਿਹੜੇ ਡਿਪਾਰਟਮੈਂਟ ਬੂਟੇ ਹੋਰ ਜਿਹੜੇ ਡਿਪਾਰਟਮੈਂਟ ਬੂਟੇ ਲ ਜਾਂਦੇ ਆ ਉਹਨਾਂ ਨੂੰ ਵੀ ਸੀਰੀਅਸ ਤੌਰ ਤੇ ਇਸ ਗੱਲ ਨੂੰ ਲੈਣਾ ਚਾਹੀਦਾ ਹੈ ਕਿ ਅਸੀਂ ਜੇਕਰ ਹਜ਼ਾਰ ਬੂਟੇ ਲੈ ਕੇ ਜਾਂਏ 500 ਤਾਂ ਅਗਲੇ ਸਾਲ ਨੂੰ ਦੇਖਣ ਨੂੰ ਮਿਲੇ ਕਿ ਇੱਥੇ ਬੂਟੇ ਲੱਗੇ ਹੋਏ ਆ ਤੇ ਬੂਟੇ ਵਧ ਰਹੇ ਆ ਇਸ ਕਰਕੇ ਮੈਂ ਸਾਰੇ ਜਿੰਨੇ ਭਰਾ ਬੂਟੇ ਲੈ ਕੇ ਜਾਂਦੇ ਕਿਸਾਨ ਭਰਾ ਲੈ ਕੇ ਜਾਂਦੇ ਆ ਡਿਪਾਰਟਮੈਂਟ ਲਾ ਕੇ ਆਉਂਦਾ ਹੈ ਡਿਪਾਰਟਮੈਂਟ ਦੇ ਜਿਹੜੇ ਹੋਰ ਡਿਪਾਰਟਮੈਂਟ ਜਿਵੇਂ ਹੋਰ ਜਿਹੜੇ ਡਿਪਾਰਟਮੈਂਟਾਂ ਨੂੰ ਇੱਥੋਂ ਬੂਟੇ ਇਸ਼ੂ ਹੁੰਦੇ ਆ ਉਹ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇਹਨੂੰ ਸੀਰੀਅਸ ਲੈ ਕੇ ਆਪਾਂ ਜਿਹੜਾ ਦਰੱਖਤਾਂ ਨੂੰ ਬਚਾਉਣਾ ਆਪਾਂ ਆਪਦੀ ਅਗਲੀ ਜਨਰੇਸ਼ਨ ਨੂੰ ਬਚਾਉਣ ਦਾ ਲਈ ਕਰਨਾ ਹੈ ਤੇ ਦਰੱਖਤ ਜਿਹੜੇ ਸੰਭਾਲ ਹੈ ਉਹ ਪਿੰਡ ਵਾਸੀਆਂ ਨੂੰ ਸ਼ਹਿਰ ਵਾਸੀਆਂ ਨੂੰ ਵੀ ਲਗਾਤਾਰ ਕਰਨੀ ਚਾਹੀਦੀ ਹੈ ਕਈ ਸੰਸਥਾਵਾਂ ਲੱਗੀਆਂ ਹੋਈਆਂ ਜਿਹੜੀਆਂ ਲਗਾਤਾਰ ਦਰੱਖਤਾਂ ਦਾ ਦੇਖ ਰਹੇ ਕਰਿਆ ਜੋ ਮੁਕਤ ਦੇ ਵਿੱਚ ਹੀ ਸ਼ਾਇਦ ਇੱਕ ਹਰੀਆਵਲ ਲਹਿਰ ਹੈ ਹਰੀਆਵਲ ਲਹਿਰ ਹੈ ਉਹਨਾਂ ਨੇ ਬਹੁਤ ਸੋਹਣਾ ਆਪਦਾ ਯੋਗਦਾਨ ਪਾਇਆ ਹੋਇਆ ਹੈ ਇਸੇ ਤਰ੍ਹਾਂ ਮੈਂ ਹਰੇਕ ਮਹੱਲੇ ਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਮਹੱਲਾ ਵਾਸੀ ਵੀ ਸਾਥ ਦੇਣ ਡਿਪਾਰਟਮੈਂਟ ਨੂੰ ਵੀ ਬੇਨਤੀ ਕਰੂੰਗਾ ਕਿ ਡਿਪਾਰਟਮੈਂਟ ਵੀ ਸੀਰੀਅਸਲੀ ਜੇ ਕੋਈ ਬੂਟਾ ਜਾਂਦਾ ਹੈ ਇਹ ਸਮਝਣਗੇ ਸਾਡੇ ਕੋਲੋਂ ਬੂਟਾ ਗਿਆ ਤਾਂ ਅਸੀਂ ਉਹਦੀ ਪੇਰਵਾਹੀ ਕਰਨੀ ਹੈ ਵੀ ਕਿਤੇ ਸਹੀ ਥਾਂ ਤੇ ਲੱਗ ਰਿਹਾ ਹੈ ਕਿਤੇ ਪਿਆ ਤਾਂ ਨਹੀਂ ਰਹਿ ਜਾ ਰਿਹਾ ਇਸ ਕਰਕੇ ਸਾਰਿਆਂ ਦਾ ਰਲ ਮਿਲ ਕੇ ਇਹਨੂੰ ਬਚਾਉਣ ਦੇ ਵਿੱਚ ਪੰਜਾਬ ਨੂੰ ਬਚਾਉਣ ਦੇ ਵਿੱਚ ਹਰਿਆਵਲ ਨੂੰ ਬਚਾਉਣ ਦੇ ਵਿੱਚ ਜਿਹੜਾ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਜ਼ਰੂਰੀ ਹੈ ਜਿਹੜੀ ਸਾਡੀ بارش ਘਟਦੀ ਜਾ ਰਹੀ ਹੈ ਅਸੀਂ ਉਹਨੂੰ ਕਵਰ ਕਰ ਸਕੀਏ ਔਰ ਜਿਹੜੇ ਕਾਇਦੇ ਕਾਨੂੰਨ ਆ ਉਹਨਾਂ ਨੂੰ ਵੀ ਸ਼ਕਤੀਮਾਨ ਲਾਗੂ ਹੋਣਾ ਚਾਹੀਦਾ ਕਿ ਦਰਾਸਤ ਜਿਹੜਾ ਫਾਲਤੂ ਨਾ ਕੱਟਿਆ ਜਾਵੇ